ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ, ਬਲੌਗ ਨਹੀਂ ਕਹਿ ਸਕਦੇ ਹੈਗੇ ਹੁਣ ਕਈ ਦਿਨਾਂ ਤੋਂ ਬਲੌਗ ਜਿਹੜਾ ਬਲੌਗ ਹੁੰਦਾ ਜਾਂ ਕੰਮ ਕਰਦੇ ਹੋਏ ਹਨਾ, ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੁਹਾਡੇ ਨਾਲ। ਤੇ ਕਾਫੀ ਦਿਨ ਹੋ ਗਏ ਜਿਹੜਾ ਬਲੌਗ ਨਹੀਂ ਬਣਦਾਗਾ, ਉਹਦਾ ਕਾਰਨ ਇਹ ਆ ਕਿ ਜਿਹਨੇ ਤਾਂ ਸ਼ਾਰਟਸ ਵੀਡੀਓ ਦੇਖ ਲਈ ਆ ਹਨਾ, ਉਹਨੂੰ ਤਾਂ ਪਤਾ ਹੋਣਾ ਆ, ਤੇ ਜਿਹਨੇ ਨਹੀਂ ਦੇਖੀ ਆਪਾਂ ਉਹਨਾਂ ਨੂੰ ਦੱਸ ਦਿੰਨੇ ਆ ਵੀ ਮੇਰੇ ਮੰਮੀ ਬਿਮਾਰ ਨੇ। ਮੇਰੇ ਮੰਮੀ ਕਾਫੀ ਦਿਨਾਂ ਤੋਂ ਬਿਮਾਰ ਨੇ। ਮੇਰੀ ਮੰਮੀ ਨੂੰ ਅਟੈਕ ਆਇਆ ਤੇ ਅਸੀਂ ਉਧਰ ਮਤਲਬ ਜਾਣਾ ਆਉਣਾ ਜਾਣਾ ਆਉਣਾ ਡੇਲੀ ਦਾ ਹੀ ਹੋਇਆ ਪਿਆ, ਸਮਝ ਲਓ ਵੀ ਬਹੁਤ ਮੁਸ਼ਕਲ ਆ ਹਨਾ। ਡੇਲੀ ਨਾ ਵੀ ਜਾਵਾਂ, ਹੁਣ ਮੇਰੇ ਖਿਆਲ ਨਾਲ ਪਤਾ ਨਹੀਂ ਮੈਂ ਪਰਸੋਂ ਗਈ ਸੀਗੀ ਤੇ ਪਰਸੋਂ ਦੀ ਹੁਣ ਕੱਲ੍ਹ ਘਰੇ ਸੀਗੀ। ਘਰ ਦਾ ਵੀ ਸਾਰਾ ਕੰਮ ਕਰਨਾ, ਦੇਖਣਾ ਹਨਾ, ਬੱਚੇ ਸਕੂਲ ਤੋਰਨੇ ਹੁੰਦੇ ਆ। ਤੇ ਫਿਰ ਹੁਣ ਅੱਜ ਮੈਂ ਘਰ ਦਾ ਕੰਮ ਅੱਧ ਪਚੱਧਾ ਜਿਹਾ ਕਰਤਾ, ਕੱਪੜੇ ਕੁੱਪੜੇ ਧੋਤੇ, ਜਿਹੜੇ ਜ਼ਰੂਰੀ ਕੰਮ ਸੀ ਜਾਣੀ ਕਿ ਉਹ ਕਰ ਲਏ। ਤੇ ਹੁਣ ਮੈਂ ਚੱਲੀ ਆ ਉੱਥੇ ਨੂੰ, ਇਹ ਮੈਨੂੰ ਛੱਡ ਕੇ ਆਉਣਗੇ। ਤੇ ਰੋਟੀ ਇਹਨਾਂ ਦੀ ਆਪਾਂ ਬਣਾ ਕੇ ਰੱਖਤੀ। ਤੇ ਮੰਮੀ ਜਿਸ ਦਿਨ ਭਾਬੀ ਨੇ ਮੈਨੂੰ 31 ਤਰੀਕ ਨੂੰ ਫੋਨ ਕੀਤਾ ਸੀ, 2 ਵਜੇ ਫੋਨ ਕੀਤਾ, ਫੋਨ ਕਰਕੇ ਰੋਂਦੀ ਪਈ ਸੀ, ਕਹਿੰਦੀ ਵੀ ਆ ਜਾ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਇੱਕੋ ਦਮ ਬੋਲੀ, ਕਹਿੰਦੀ ਆ ਜਾ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਹਨਾ। ਤੇ ਮੰਮੀ ਨਾਲ ਮੈਂ 30 ਤਰੀਕ ਨੂੰ ਸ਼ਾਮ ਨੂੰ ਗੱਲ ਕੀਤੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੇਰੇ ਡੈਡੀ ਪਟਨਾ ਸਾਹਿਬ ਗਏ ਹੋਏ ਸੀ ਹਨਾ, ਤੇ ਡੈਡੀ ਘਰ ਨਹੀਂ ਸੀਗੇ। ਤੇ ਫਿਰ ਅਸੀਂ ਡੈਡੀ ਨੂੰ ਹੁਣ ਭਾਬੀ ਔਰ ਮੇਰਾ ਭਰਾ ਕਹਿੰਦਾ ਏ ਵੀ ਆਪਾਂ ਡੈਡੀ ਨੂੰ ਕੀ ਦੱਸਣਾ ਆ ਹਨਾ, ਵੀ ਰਹਿਣ ਦਿੰਦੇ ਆ, ਵੀ ਡੈਡੀ ਵੀ ਪਰੇਸ਼ਾਨ ਹੋਣਗੇ ਹਨਾ। ਤੇ ਫਿਰ ਡੈਡੀ ਦਾ ਵੀ ਡਰ ਆ, ਡੈਡੀ ਨੂੰ ਵੀ ਇੱਕਦਮ ਕੋਈ ਵੀ ਗੱਲ ਨਹੀਂ ਦੱਸ ਸਕਦੇ ਅਸੀਂ ਹਨਾ। ਤੇ ਫਿਰ ਅਸੀਂ ਡੈਡੀ ਨੂੰ ਮਤਲਬ ਦੱਸਿਆ ਨਹੀਂ, ਫਿਰ ਵੀ ਨਿਆਣਿਆਂ ਦੇ ਥਰੂ ਡੈਡੀ ਨੂੰ ਪਤਾ ਲੱਗ ਗਿਆ। ਤੇ ਮੇਰੀ ਭਤੀਜੀ ਨੇ ਵੀਡੀਓ ਕਾਲ ਲਾ ਲਈ ਤੇ ਮੈਂ ਉੱਥੇ ਗਈ ਹੋਈ ਸੀ, ਮੇਰਾ ਫੋਨ ਉਹਨੇ ਚੱਕ ਲਿਆ ਮਹਿਕ ਨੇ ਹਨਾ। ਡੈਡੀ ਨੇ ਫੋਨ ਕੀਤਾ ਮੈਨੂੰ ਤੇ ਮਹਿਕ ਨੇ ਚੱਕ ਲਿਆ। ਫਿਰ ਡੈਡੀ ਨੂੰ ਪਤਾ ਲੱਗ ਗਿਆ ਵੀ ਤੂੰ ਤਾਂ ਛੇਤੀ ਛੇਤੀ ਆਉਂਦੀ ਨਹੀਂ ਹੈਗੀ, ਵੀ ਕੀ ਗੱਲ ਹੋ ਗਈ ਹਨਾ। ਫਿਰ ਮੈਂ ਕਿਹਾ ਵਾ ਮੰਮੀ ਥੋੜ੍ਹੇ ਜਿਹੇ ਬਿਮਾਰ ਸੀਗੇ, ਬੁਖਾਰ ਜਿਹਾ ਚੜਿਆ ਸੀ, ਵੀ ਮੈਂ ਤਾਂ ਕਰਕੇ ਇੱਥੇ ਆਈ ਹੋਈ ਹਾਂ। ਤੇ ਹੁਣ ਡੈਡੀ 4 ਨੂੰ ਆ ਗਏ ਕਿ 5 ਨੂੰ? ਅੱਜ ਕਿੰਨੀ ਆ? ਅੱਜ 8 ਤਰੀਕ ਆ ਤੇ 5 ਨੂੰ ਪਤਾ ਨਹੀਂ ਡੈਡੀ ਘਰ ਆ ਗਏ। ਤੇ ਡੈਡੀ ਵੀ ਠੀਕ ਨੇ ਹੁਣ, ਮੰਮੀ ਪਹਿਲਾਂ ਨਾਲੋਂ ਠੀਕ ਨੇ, ਵਧੀਆ ਨੇ। ਤੇ ਗੱਲ ਆ ਜਾਂਦੀ ਆ ਹਨਾ ਡੇਲੀ ਜਾਣ ਦੀ, ਤੇ ਮੇਰੀ ਭਰਜਾਈ ਤੇ ਮੇਰਾ ਭਰਾ ਬਹੁਤ ਕੇਅਰ ਕਰਦੇ ਨੇ ਮੰਮੀ ਦੀ। ਤੇ ਉਹਨਾਂ ਦੇ ਨਾਲ ਜਾਣਾ ਮਤਲਬ ਖੜਨਾ ਹਨਾ, ਤੇ ਮਤਲਬ ਇੱਕ ਹੌਸਲਾ ਹੋ ਜਾਂਦਾ ਆ। ਬਾਕੀ ਤਾਂ ਉਹ ਸਾਰਾ ਕੁਝ ਆਪ ਹੀ ਕਰਦੀ ਆ, ਐਵੇਂ ਕਹੀਏ ਵੀ ਹਨਾ, ਅਸੀਂ ਤਾਂ ਕੀ ਕਰਨਾ, ਅਸੀਂ ਵੀ ਕੀ ਕਰਨਾ ਹਨਾ, ਜਾ ਕੇ ਜਾ ਆਉਂਦੇ ਹਾਂ।
ਉਹਦਾ ਨੀ ਡੈਡੀ ਬਣਨਾ ਹੁੰਦਾ।
ਕਦੇ ਮੇਰੀ ਭੈਣ ਆ ਜਾਂਦੀ ਹੈ, ਕਦੇ ਮੈਂ ਚਲ ਜਾਂਦੀ ਹਾਂ ਹਨਾ, ਵੀ ਨਾਲ ਸਹਾਰਾ ਜਿਹਾ ਹੋ ਜਾਂਦਾ ਹਨਾ, ਹੋਰ ਕੋਈ ਗੱਲ ਨਹੀਂ ਹੈਗੀ, ਵੀ ਹੌਸਲਾ ਜਿਹਾ ਹੋ ਜਾਂਦਾ। ਕੁਛ ਮੰਮੀ ਨੂੰ ਹੋ ਜਾਂਦਾ ਵੀ ਮੇਰੇ ਕੋਲ ਮੇਰੇ ਧੀ ਪੁੱਤ ਆ ਰਹੇ ਨੇ ਹਨਾ, ਹੋਰ ਕੁਛ ਨਹੀਂ ਹੁੰਦਾ ਹੈਗਾ। ਬਾਕੀ ਕਿਸੇ ਚੀਜ਼ ਦੀ ਬੁਢੇਪੇ ਦੇ ਵਿੱਚ ਹੋਰ ਲੋੜ ਨਹੀਂ ਹੁੰਦੀ ਹੈਗੀ, ਬੱਚਿਆਂ ਦੀ ਲੋੜ ਹੁੰਦੀ ਆ। ਬੱਚੇ ਉਹਨਾਂ ਦੇ ਅੰਗ ਸੰਗ ਆ, ਸਾਰੇ ਬੱਚੇ ਪੋਤੇ ਪੋਤੀਆਂ ਉਹਦੇ ਸਾਹ ਨਹੀਂ ਲੈਂਦੇ ਹੈਗੇ। ਐਵੇਂ ਕਹੀਏ ਵੀ ਉਹਦਾ ਉੱਦਣ ਪਹਿਲਾਂ ਮੰਮੀ ਬੈੱਡ 'ਤੇ ਪੈਂਦੇ ਸੀ, ਫਿਰ ਮੰਜੇ 'ਤੇ ਕਰਤਾ ਹਨਾ ਵੀਰੇ ਤੇ ਭਾਬੀ ਨੇ।
ਭਾਬੀ ਕਹਿੰਦੀ ਨਿਆਣੇ ਆਉਂਦੇ ਹੀ ਦੂਰੋਂ ਹੀ ਰੌਲਾ ਪਾਉਣ ਲੱਗ ਗਏ, ਗੇਟ ਵੜਦੇ। ਉਹ ਦਾਦੀ ਨਹੀਂ ਕਹਿੰਦੇ ਕਿ ਵੱਡੀ ਕਹਿੰਦੇ ਆ ਹਨਾ, ਮਤਲਬ ਵੱਡੀ ਮੰਮੀ ਵੱਡੀ ਕਹਿੰਦੇ ਹੁੰਦੇ ਆ। ਮੇਰੇ ਵੱਡੇ ਭਤੀਜੇ ਨੇ ਇੱਕ ਹਨਾ ਆਦਤ ਜੀ ਪੈ ਗਈ ਉਹਨੂੰ ਵੱਡੀ ਵੱਡੀ ਕਹਿਣ ਦੀ, ਬਸ ਸਾਰੇ ਪਿੱਛੇ ਮਤਲਬ ਸਾਰੇ ਹੀ ਲੱਗ ਗਏ ਸੀ। ਆਪਣਾ ਪਰਮ ਵੀ ਵੱਡੀ ਕਹਿਣ ਲੱਗ ਗਿਆ ਸੀ। ਫਿਰ ਕਹਿ ਕਹਿ ਕੇ ਹਟਾਇਆ, ਮੈਂ ਤੂੰ ਨਹੀਂ ਕਹਿਣਾ ਹੈਗਾ ਵੀ ਤੇਰੇ ਤਾਂ ਨਾਨੀ ਆ ਨਾ, ਫਿਰ ਇਹ ਨਾਨੀ ਕਹਿਣ ਲੱਗੇ ਨੇ। ਉਹ ਕਹੀ ਜਾਂਦੇ ਆ ਸਾਰੇ, ਮਤਲਬ ਸਾਰੇ ਹੀ ਸਾਡੇ 'ਚ ਜਿੰਨੇ ਵੀ ਮਤਲਬ ਚਾਚੇ ਤਾਇਆਂ ਦੇ ਪੋਤੇ ਪੋਤੀਆਂ ਨੇ, ਉਹ ਸਾਰੇ ਮੰਮੀ ਨੂੰ ਵੱਡੀ ਕਹਿੰਦੇ ਆ ਹਨਾ, ਡੈਡੀ ਨੂੰ ਸਾਰੇ ਪਾਪਾ ਕਹਿੰਦੇ ਆ। ਵੀ ਉਹ ਸਾਰੇ ਹਨਾ ਐ ਡਰ ਗਏ, ਨਿਆਣੇ ਐ ਡਰ ਗਏ, ਵੱਡੀ ਕਿੱਥੇ ਗਈ ਆਪਣੀ, ਵੱਡੀ ਕਿੱਥੇ ਗਈ, ਕੌਣ ਲੈ ਗਿਆ ਵੱਡੀ ਨੂੰ, ਨਿਆਣੇ ਡਰ ਗਏ। ਫਿਰ ਭਾਬੀ ਕਹਿੰਦੀ ਮੈਂ ਦੱਸਿਆ ਵੀ ਇੱਧਰਲੀ ਸਾਈਡ ਪਾਤੀ ਵੀ ਨਾ ਦਾਦੀ ਤੁਹਾਡੀ ਬਿਮਾਰ ਆ, ਵੀ ਉਹਦੇ ਕਰਕੇ ਬਈ ਬੈੱਡ 'ਤੇ ਨਹੀਂ ਪਿਆ ਜਾਂਦਾ ਹੈਗਾ, ਬਹੁਤ ਜ਼ਿਆਦਾ ਹੋ ਜਾਂਦਾ। ਉਸ ਦਿਨ ਤਾਂ ਮੈਂ ਵੀ ਡਰ ਗਈ ਸੀ, ਬਹੁਤ ਰੋਈ ਸੀ ਮੈਂ, ਐਵੇਂ ਕਵਾਂ ਨਾ ਮੇਰਾ ਦਿਲ ਕੀਤਾ ਕੋਈ ਵੀਡੀਓ ਬਣਾਉਣ ਨੂੰ। ਵੀਡੀਓ ਬਣੀ ਪਈ ਸੀਗੀ ਜਿਹੜੀ ਪਹਿਲੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਫਿਰ ਥੋੜ੍ਹੇ ਜਿਹੇ ਮੰਮੀ ਵਿੱਚ ਦੀ ਹੁਣ ਠੀਕ ਨੇ, ਤੇ ਹੁਣ ਥੋੜ੍ਹਾ ਜਿਹਾ ਫਿਰ ਇੱਦਾਂ ਵੀ ਹਨਾ ਵੀ ਘਰ ਵੀ ਦੇਖਣਾ, ਉੱਥੇ ਵੀ ਦੇਖਣਾ, ਸਾਰਾ ਕੁਛ ਤੁਹਾਨੂੰ ਪਤਾ ਹੀ ਆ, ਤੁਸੀਂ ਸਮਝਦਾਰ ਹੋ ਹਨਾ। ਵੀ ਇੱਦਾਂ ਜੇ ਆਪਾਂ ਹੀ ਡੋਲ ਗਏ ਵੀ ਜਿਹੜੇ ਸਾਂਭਦੇ ਨੇ ਉਹ ਉਸ ਤੋਂ ਵੀ ਵੱਧ ਡੋਲ ਜਾਣਗੇ ਹਨਾ। ਤੇ ਹੁਣ ਮੈਂ ਵੀ ਠੀਕ ਆ, ਪਹਿਲਾਂ ਨਾਲੋਂ ਬਿਹਤਰ ਆ। ਹੁਣ ਥੋੜ੍ਹਾ ਜਿਹਾ ਆਪਦਾ ਆਪਦਾ ਮਨ ਸਮਝਾਇਆ, ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਕੇਅਰ 'ਤੇ ਡਿਪੈਂਡ ਆ, ਜਿੰਨਾ ਟਾਈਮ ਕੇਅਰ ਹੁੰਦੀ ਆ ਸਿਆਣੇ ਬੰਦੇ ਦੀ। ਰੱਬ ਨੇ ਜਦੋਂ ਜਿੰਨੇ ਸਾਹ ਜਿਹਦੇ ਲਿਖੇ ਨੇ, ਜਾਣਾ ਜ਼ਰੂਰ ਆ, ਆਪਾਂ ਵੀ ਜਾਣਾ ਇੱਕ ਦਿਨ, ਮਾਪੇ ਸਦਾ ਨਹੀਂ ਬੈਠੇ ਰਹਿੰਦੇ, ਆਪਣਾ ਘਰ ਭਾਈ ਭਤੀਜਿਆਂ ਨਾਲ ਖੁੱਲ੍ਹੇ ਰਹਿੰਦੇ ਆ ਹਨਾ। ਤੇ ਮਾਪੇ ਜਦੋਂ ਤੱਕ ਆਪਾਂ ਤੋਂ ਸਾਂਭੇ ਜਾਂਦੇ ਆ, ਉਦੋਂ ਤੱਕ ਆਪਾਂ ਸਾਂਭਣੇ ਜ਼ਰੂਰ ਆ ਹਨਾ। ਬਾਕੀ ਵਾਹਿਗੁਰੂ ਦੇ ਹੱਥ, ਆਪਾਂ ਕੁਛ ਨਹੀਂ ਕਰ ਸਕਦੇ ਹੈਗੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰੀਦੀ ਆ ਵੀ ਸਾਡੇ ਮਾਂ ਪਿਓ ਦੀ ਉਮਰ ਲੰਬੀ ਕਰ ਦੇ। ਤੇ ਹੁਣ ਮੈਂ ਚੱਲਦੀ ਆ, ਟਾਈਮ ਜਿਹੜਾ ਮੇਰੇ ਖਿਆਲ ਨਾਲ 11:30 ਹੋ ਗਿਆ ਨਾ। ਰੋਟੀ ਇਹਨਾਂ ਦੀ ਬਣਾਤੀ ਤੇ ਬਾਕੀ ਸਾਰਾ ਕੰਮ ਹੋ ਗਿਆ ਜਿੰਨਾ ਕੁ ਹੋ ਗਿਆ, ਬਸ ਠੀਕ ਆ, ਆ ਕੇ ਕਰ ਲੂੰਗੀ। ਮੈਨੂੰ ਰਹਿਣ ਨਹੀਂ ਦਿੰਦੇ ਬੱਚੇ। ਤੇ ਫਿਰ ਬਾਕੀ ਆਪਾਂ ਤੁਹਾਨੂੰ ਪਤਾ ਆਪਣੇ ਘਰ ਦਾ ਕੰਮ ਵੀ ਬਹੁਤ ਆ ਹਨਾ, ਵੀ ਉਹ ਵੀ ਦੇਖਣਾ ਹੁੰਦਾ। ਤੇ ਮੈਂ ਚੁੰਨੀ ਚੇਂਜ ਕਰਦੀ ਹਾਂ, ਹੁਣ ਕਿਤੇ ਇਹੀ ਲੈ ਕੇ ਚਲ ਜਾਵਾਂ। ਤੇ ਚਲੋ ਜੀ ਚੱਲਦੇ ਹਾਂ। ਇਹ ਰਹਿਣਗੇ ਘਰੇ, ਜੁਝਾਰ ਨੇ ਆਉਣਾ ਸਕੂਲ ਤੋਂ, ਬੱਚੇ ਗਏ ਹੋਏ ਆ ਸਕੂਲ, ਬੱਸ ਚੜਾ ਕੇ ਆ ਜਾਣਗੇ। ਆਪਾਂ ਮਿਲ ਲਈਏ ਮਿੱਠੀ ਉਹਨਾਂ ਨੂੰ। ਨਾ ਮੈਂ ਮਿੱਠੀ ਹੋਣੀ ਆ, ਕੱਲ੍ਹ ਨਵਾਈਆਂ ਨਾ ਨਵਾਈਆਂ, ਅੱਜ ਜੇ ਮੈਂ ਨਾ ਨਵਾਵਾਂ ਕੋਈ ਨਹੀਂ ਨਵਾਉਂਦਾ ਗਾ। ਹੈ ਤਿੱਖੀ, ਹਾਏ ਤਿੱਖੀ ਦੇਖਦਾ ਓਏ ਤਿੱਖੂ, ਜਾਣਾ ਨਾਨੀ ਹੋ ਜਾਣਾ ਜਾਣਾ, ਕਿਵੇਂ ਦੇਖਦਾ ਮੇਰੇ ਵੱਲ। ਦੇਖੋ ਗੰਦੀਆਂ ਪਈਆਂ ਨੇ, ਸ਼ਾਮ ਨੂੰ ਜੇ ਮੈਂ ਟਾਈਮ ਨਾਲ ਆ ਗਈ ਫਿਰ ਨਵਾਉਂ, ਨਹੀਂ ਬਈ ਤੁਸੀਂ ਨਵਾਉਣੇ ਆ, ਠੀਕ ਆ। ਕੱਲ੍ਹ ਵੀ ਮੇਰਾ ਹੋਰ ਕੰਮ ਮੁੱਕਿਆ ਹੀ ਨਹੀਂ ਹੈਗਾ, ਨਾ ਇਹਨਾਂ ਨਵਾਏ। ਹੋਰ ਕੀ, ਕਿਉਂ ਤੁਹਾਡਾ ਕੰਮ ਆ। ਮੈਨੂੰ ਬੱਚਿਆਂ ਨੇ ਕਿਹਾ ਮੰਮਾ ਤੁਸੀਂ ਪਸ਼ੂ ਨਹੀਂ ਨਵਾਉਣੇਗੇ, ਡੈਡੀ ਦੁੱਧ ਪੀ ਸਕਦੇ ਹੋ, ਹੈਂ, ਪਨੀਰ ਖਾ ਸਕਦੇ ਆ, ਮੱਖਣ ਖਾ ਸਕਦੇ ਆ, ਮਲਾਈ ਖਾ ਸਕਦੇ ਆ। ਕਹਿੰਦਾ ਮੈਨੂੰ ਬੱਚੇ ਕਹਿੰਦੇ ਮੰਮਾ ਤੁਸੀਂ ਕਿਉਂ ਨਵਾਉਂਦੇ ਹੋ, ਡੈਡੀ ਦੀ ਡਿਊਟੀ ਹੈ, ਡੈਡੀ ਨਵਾਵੇ ਨਾ ਨਵਾਵੇ। ਮੈਂ ਕਿਹਾ ਵੀ ਉਹ ਪੱਠੇ ਵੱਢਣ ਚੱਲ ਜਾਂਦੇ ਆ ਹਨਾ, ਵੀ ਇੰਨਾ ਟਾਈਮ ਲੱਗ ਜਾਂਦਾ।
ਪੱਠੇ ਵੀ ਐ ਅਲਝੇ ਹੋਏ ਨੇ।
ਹਾਏ ਹਾਏ, ਇੰਨਾ ਬੱਦਲ ਆਉਂਦਾ, ਇੰਨਾ ਬੱਦਲ। ਕੱਲ੍ਹ ਵੀ ਕਾਲੀ ਘੱਟ ਆਈ ਆ ਹਨਾ। ਮੈਂ ਤਾਂ ਕਣਕ ਵੀ ਧੋਤੀ ਸੀਗੀ ਵੀ ਮੀਂਹ ਪੈ ਜੂ, ਅਸੀਂ ਤਾਂ ਕਣਕ ਦਾ ਆਟਾ ਵੀ ਬਣਾ ਲਿਆ।
ਕਿਵੇਂ ਅੱਠਵਾਂ ਜੂਗਾ?
ਕਣਕ ਦਾ ਤਾਂ ਆਟਾ ਵੀ ਬਣ ਗਿਆ, ਹਾਲੇ ਖੋਲਿਆ ਨਹੀਂ ਫਿਰਦਾ।
ਪਤਾ।
ਸੁੱਕ ਗਈ ਸੀ ਬਣੀ।
ਮੈਂ ਤਾਂ ਦੇਖੀ ਨਹੀਂ ਕਣਕ, ਧੋ ਧੋ ਦਿੱਤੀ ਸੀਗੀ, ਇਹਨਾਂ ਨੇ ਸੁਕਾਈ, ਇਹਨਾਂ ਨੇ ਥੈਲੇ ਵਿੱਚ ਪਾਈ, ਇਹਨਾਂ ਨੇ ਉਹ ਕੀਤਾ।
ਇਹ ਤਾਂ ਹੁਣ ਤਾਂ ਲੱਗਣਾ।
ਬੱਦਲ ਜਿਹਾ ਤਾਂ ਹੁਣ ਵੀ ਹੋਇਆ ਹੋਇਆ।
ਸੈਲਫੀ ਸਟਿੱਕ ਲੈ।
ਅੱਛਾ, ਮੈਂ ਸੈਲਫੀ ਸਟਿੱਕ, ਮੇਰੀ ਮਾਂ ਬਿਮਾਰ ਆ, ਮੈਨੂੰ ਕਹਿੰਦਾ ਸੈਲਫੀ ਸਟਿੱਕ ਲੈ ਜਾ। ਹਟ, ਮੈਂ ਸੈਲਫੀਆਂ ਲੈਣੀਆਂ ਨੇ। ਦੇਖ ਲਓ, ਮਜ਼ਾਕ ਕਰਦੇ ਆ ਮੈਨੂੰ। ਹੋਰ ਖਾ ਲਾ ਮੰਮੀ, ਐਪਲ ਖਾ ਲਾ ਥੋੜਾ ਜਿਹਾ ਹੋਰ।
ਹਾਲੇ ਉਹੀ ਆ ਮੂੰਹ ਚ ਗਾਹਾਂ ਹੋ ਜਾਣਗੇ ਨਾ।
ਮੂੰਹ ਚ ਹਾਲੇ ਉਹੀ ਆ।
ਆਹ ਸੰਗ ਜੇ ਨੂੰ ਨਾ ਲੱਗ ਜਾਵੇ, ਹੋਰ ਤਾਂ ਕੁਛ ਨੀ। ਰੋਟੀ ਮੈਂ ਬਹੁਤ ਹੌਲੀ ਖਾਂਦੀ ਮੰਮੀ ਰੋਟੀ।
ਕਿਵੇਂ ਰਹੀ ਤੁਹਾਡੀ? ਸਾਰਿਆਂ ਨੇ ਜਦੇ ਪਛਾਣ ਲਿਆ, ਸਾਰੇ ਪੁੱਛਦੇ ਸੀ ਵੀ ਤੁਹਾਡੇ ਫਾਦਰ ਸਾਹਿਬ ਨੇ। ਹਾਂ, ਜਦੇ ਪਛਾਣ ਲਿਆ ਸਾਰਿਆਂ ਨੇ। ਨਿਆਣਿਆਂ ਰੌਲਾ ਚੱਕਦਾ, ਨਿਆਣੇ ਤੇ ਰੌਲਾ ਚੱਕਣਾ ਚੱਕਣਾ, ਨਿਆਣੇ ਤੇ ਡੈਡੀ ਆ ਜਾ, ਪਾਪਾ ਆ ਗਿਆ। ਮੈਂ ਕਿਹਾ ਕਿੱਥੇ? ਉਹਦੇ ਬਹਿ ਉਹਦੇ ਬਹਿ, ਉਹ ਬੈਠਣ ਲੱਗਦੇ, ਡੈਡੀ ਬੈਠਣ ਲੱਗਦੇ ਸੀ।
ਅੱਛਾ।
ਮੈਂ ਜਾਣ ਕੇ ਖਾਤਰ ਖੜ ਕੇ ਬੈਠਿਆ ਸੀ, ਮੈਂ ਕਿਹਾ ਦੇਖ ਮੈਂ
ਡੈਡੀ ਆਇਆ ਸੀ ਵੀ ਮੈਂ ਲੈ ਪਾਇਆ।
ਹਾਂ, ਤੇਰੇ ਵੀਰੇ ਨੇ ਤਾਂ ਵੀਡੀਓ ਬਣਾਈ ਸੀ ਪਾਪੇ ਦੀ,
ਲੈ ਮੈਂ ਕਿਹਾ ਤੂੰ।
ਮੈਂ ਵੀ ਬਣਾਈ ਸੀਗੀ।
ਸਾਰੀ ਵੀਡੀਓ ਬਣਾਈ ਸੀਗੀ। ਹਾਂ, ਲਾਸਟ ਤੇ ਉਹ ਬਾਬਾ ਜੀ ਉੱਠ ਕੇ ਚੱਲ ਗਿਆ, ਜਦ ਤੇਰਾ ਵੀਰਾ ਬਾਹਰ ਨਿਕਲਿਆ, ਮੈਂ ਜੀ ਨੇ ਫੋਟੋ ਖਿੱਚੀਆਂ ਸੀ ਮੇਰੇ ਮੋਬਾਈਲ ਤੇ। ਹਾਂ, ਉਹਨੂੰ ਜਦੇ।
ਉਦਣ ਗਲਤੀ ਹੋ ਗਈ, ਉਦਣ ਅਸੀਂ ਤਾਂ ਘਬਰਾਏ ਪਏ ਸੀਗੇ। ਹੈ ਹੁਣ ਡੈਡੀ ਕਹੀ ਜਾਂਦੇ ਆ ਵੀ ਮੈਨੂੰ ਤਾਂ ਗਾਲਾਂ ਕੱਢੀਆਂ ਹੀ ਨਹੀਂ ਹੈ, ਅਸੀਂ ਗਲਤੀ ਹੋ ਗਈ।
ਹਾਂ, ਆਹ ਜਿੱਦਣ ਪਹਿਲੇ ਦਿਨ ਆਏ ਹੁੰਦੇ ਸੀ, ਹਾਂ ਉਦਣ।
ਹਾਂ, ਜੇ ਮੈਂ ਬਲੌਗ ਬਣਾਉਂਦੀ ਫਿਰ ਤਾਂ ਸਾਰਿਆਂ ਨੇ ਕਹਿਣਾ ਸੀ ਵੀ ਮਾਂ ਤਾਂ ਬਿਮਾਰ ਪਈ ਇਹਨੂੰ ਬਲੌਗ ਬਣਾਉਣ ਦੀ ਪਈ ਆ। ਅਸਲ ਵਿੱਚ ਤਾਂ ਬਲੌਗ ਚਾਹੀਦਾ ਸੀ, ਉਦਣ ਬਲੌਗ ਚਾਹੀਦਾ ਸੀ, ਸਬੂਤ ਰਹਿੰਦਾ ਫਿਰ ਹਨਾ।
ਹਾਂ, ਉਦਣ ਪਾਪੇ ਨੂੰ ਯਕੀਨ ਹੋ ਜਾਂਦਾ। ਪਾਪੇ ਨੂੰ ਯਕੀਨ ਹੋ ਜਾਂਦਾ।
ਆਹੋ, ਮੈਂ ਤਾਂ ਮੈਂ ਕਿਹਾ ਆਉਂਦੇ ਸਹੀ
ਯਕੀਨ ਹੋ ਜਾਣਾ ਸੀਗਾ।
ਹਾਂ, ਕੜਾ ਕਹਿੰਦੇ ਪਾ ਜਿਹੜਾ ਵੇਚ ਦਿੱਤਾ
ਨੂੰ ਕਹਿੰਦੇ ਟੀਕਾ ਲਵਾ ਲਓ, ਗੋਡੇ ਦੁਖਦੇ ਆ।
ਹੈ
ਸੀ।
ਹਾਂ, ਡੈਡੀ ਨੂੰ ਕਹਿ ਦੋ, ਡੈਡੀ ਨੂੰ।
ਕੀ ਕਹਿੰਦੇ? ਮੈਨੂੰ ਤਾਂ ਸੁਣਦਾ ਹੀ ਨਹੀਂ, ਸੁਣਦਾ ਤਾਂ ਹੈਗਾ, ਸਮਝ ਨਹੀਂ ਆਉਂਦੀ ਮੈਨੂੰ, ਮੰਮੀ ਦੀ ਸਮਝ ਨਹੀਂ ਆਉਂਦੀ।
ਡੈਡੀ ਨੂੰ ਕਹਿ ਦੋ ਵੀ ਟੀਕਾ ਲਵਾ ਦੋ।
ਹੈਂ,
ਟੀਕਾ ਲਵਾ ਦੋ। ਹੁਣ ਕਾਹਦਾ ਟੀਕਾ ਲਵਾਉਣਾ ਤੈਂ?
ਕਾਹਦਾ ਲਾਉਣਾ?
ਗੋਡੇ ਦੁਖਦੇ।
ਲੈ, ਗੋਡੇ ਦੁਖਦੇ ਨੇ।
ਗੋਡੇ ਦੁਖਦੇ ਨੇ?
ਹਾਂ।
ਗੇੜਾ ਕੱਢ ਕੇ ਆਉਣਾ ਮੰਮੀ, ਗੇੜਾ ਉਹ ਉੱਥੇ ਤੱਕ ਜਾਣਾ।
ਨਹੀਂ ਜਿੰਜਾ।
ਹਾਂ ਸੱਚ, ਉਹ ਕਰ ਲੱਗੀ ਕਹਿੰਦੇ ਨੀ ਸਕੰਜਾ ਆਪਣਾ ਜਾਂ ਮੰਮੀ ਤੁਰਦੇ ਨੇ ਜਿੰਨਾ।
ਕੌਣ? ਸ਼ਿਕੰਜਾ ਕੱਲ ਪਰਸੋਂ ਕੱਲੇ ਲੈ ਕੇ ਗਈ।
ਕੌਣ ਲੈ ਕੇ ਗਈ? ਮੈਂ ਤਾਂ ਪੁੱਛਣਾ ਹੀ ਭੁੱਲ ਗਈ।
ਉਹ ਕਾਹਨੂੰ ਆ, ਸੰਗਾਰਾ ਲੈ ਕੇ ਆਇਆ, ਸੰਗਾਰੇ ਨੇ ਮੰਗਾਇਆ ਸੀ ਕਿ ਪਿਆ ਤੀ ਇਹਨਾਂ ਕੋਲ ਵੀ ਇੱਕ, ਪਤਾ ਨਹੀਂ ਲੈ ਕੇ ਪਤਾ ਨਹੀਂ।
ਹਾਂ। ਹਾਂ, ਬੀਬੀ ਵਾਲਾ।
ਕੀ ਕਰਨ ਨੂੰ ਕੌਣ ਲੈ ਗਿਆ?
ਮੈਨੂੰ ਤਾਂ ਉਹ ਨੀ ਪਤਾ।
ਮੈਂ ਤਾਂ ਮੰਮੀ ਦੀ ਜਮਾਂ ਹੀ ਸਮਝ ਲੱਗਦੀ। ਮੰਮੀ ਕੌਣ?
ਬੜੀ ਮਗਲੀ ਵਾਲੇ ਪੱਪੂ ਦੀ ਘਰ ਵਾਲੀ ਦੀ ਉਹ
ਕਿਉਂ, ਉਹਨੂੰ ਕੀ ਹੋ ਗਿਆ?
ਕੌਣ ਕੀ ਵਾਲਾ?
ਗੋਡਿਆਂ ਤੋਂ ਹੁੰਦਾ ਕਈ ਸਾਲ ਹੋ ਗਏ।
ਹੋਏ ਰੱਬਾ।
ਰੁਪਿੰਦਰ, ਰੁਪਿੰਦਰ ਦੇ ਗੋਡੇ ਦੁਖਦੇ ਆ।
ਹਾਂ, ਹੋਰ
ਉਹਨੇ ਵੀ
ਹੂੰ ਹੂੰ ਸੱਸ ਨੌਂ ਦੇ ਦੋਵਾਂ ਨੂੰ ਲੱਗਦੇ ਨੇ।
ਦੋਨਾਂ ਦੇ ਹੀ, ਪੱਪੂ ਦੇ ਵੀ, ਪੱਪੂ ਦੇ ਵੀ ਦੁਖਦੇ ਆ।
ਹੂੰ
ਪੱਪੂ ਨੇ ਮੁੰਡਾ ਵਿਆਹ ਲਿਆ।
ਹੂੰ।
ਹਾਂ,
ਅੱਛਾ, ਫਿਰ ਜਦ ਅਸੀਂ ਪੜ੍ਹਦੇ ਸੀ ਜਦ ਪੱਪੂ ਦਾ ਵਿਆਹ ਹੋਇਆ ਸੀ। ਹਾਂ, ਪੱਪੂ।
ਨਹੀਂ, ਵਿਆਹ ਲਿਆ ਉਹਦੇ ਮੁੰਡਾ ਤਾਂ।
ਰੁਪਿੰਦਰ ਤਾਂ ਇੰਨੀ ਪਤਲੀ ਜਿਹੀ ਸੀਗੀ, ਉਹਦੇ ਕਾਹਦੇ ਗੋਡੇ ਦੁਖਦੇ ਆ?
ਭਾਰੀਆਂ।
ਪਤਾ ਨੀ। ਨਹੀਂ, ਹੁਣ ਤਾਂ ਭਾਰੀ ਹੋਈ ਹੋਈ ਆ।
ਹੁਣ ਭਾਰੀ ਹੋ ਗਈ। ਹਾਂ,
ਆ ਕੇ ਗਈ ਸੀ ਜਾਂ ਬੀਬੀ ਵਾਰ ਨੂੰ ਇੱਥੇ ਆਈ ਸੀ, ਮੈਂ ਦੇਖੀ ਆ।
ਲੱਤਾਂ ਕਰਦਾ ਉਹਨਾਂ ਨੂੰ ਦੰਦ।
ਹਾਂ।
ਮੈਂ ਤਾਂ ਪਤਾ ਹੀ ਨਹੀਂ ਕਦ ਹੁਣ ਦੇਖੀ ਨਹੀਂ ਕਦੇ, ਮਿਲੇ ਹੀ ਨਹੀਂਗੇ।
ਨਹੀਂ ਆਈ ਸੀਗੀ ਦੋ ਤਿੰਨ ਵਾਰ ਬੀਬੀ ਦੀ ਖਬਰ ਲੈ ਕੇ ਗਈ ਜਦੇ ਬਾਹਰੋਂ ਆਏ ਸੀ, ਜਦ ਵੀ ਦੇਖੀ ਸੀਗੀ।
ਕੱਲ ਲੈ ਕੇ ਗਈ ਆ ਮੈਂ ਕਿ ਚੱਕ ਕੇ ਮੈਨੂੰ ਨਹੀਂ ਪਤਾ।
ਅੱਛਾ, ਤਾਂ ਮੈਂ ਨਾ ਪੁੱਛਣਾ ਹੀ ਭੁੱਲ ਗਈ, ਮੈਂ ਦਿਮਾਗ ਚੋਂ ਨਿਕਲ ਗਿਆ।
ਕਰਤਾ ਸਾਰਿਆਂ ਨੂੰ ਹੈਲੋ।
ਹੈਲੋ।
ਪੱਗ ਦੇਖੋ ਬਈ ਏਜਪ੍ਰੀਤ ਸਿੰਘ ਦੇ। ਆ ਗਈ, ਆ ਗਈ ਬੋਲੀ। ਤੈਨੂੰ ਪਤਾ ਹੈ ਇਹਨੇ ਸਾਰੇ ਝੂਠ ਬੋਲਦੇ ਨੇ। ਲਿਆ ਤੇਰੇ ਕਲਿੱਪ ਕਲੁੱਪ ਕਿੱਥੇ ਨੇ? ਕੀ ਫੜ ਕੇ ਆਇਆ? ਕੀ ਰੱਖਿਆ ਹੋਇਆ?
ਛੁੱਟੀਆਂ ਆਰਟਸ। ਛੁੱਟੀਆਂ ਨੇ ਹੁਣ ਤਾਂ
ਕਿੰਨੀਆਂ ਛੁੱਟੀਆਂ? ਕਾਹਦੀਆਂ ਛੁੱਟੀਆਂ ਨੇ?
ਤੀਆਂ ਦੀਆਂ ਕੱਲ੍ਹ ਤੀਆਂ।
ਲਾਏ ਆਏ ਤੀਆਂ ਲੈ, ਫੇਰ ਕੀ ਹੁੰਦਾ?
ਮੈਂ ਕਿਹਾ ਛੁੱਟੀਆਂ ਨੇ ਮੁੰਡਿਆਂ ਦਾ, ਮੁੰਡਿਆਂ ਦਾ ਛੁੱਟੀਆਂ।
ਨਾਲ ਮੈਂ ਚੱਲੂ, ਨਾਲ ਮੈਂ ਚੱਲੂਗੀ। ਮੁੰਡਿਆਂ ਨੂੰ ਛੁੱਟੀਆਂ ਹੋ ਜਾ ਨੂੰ ਨੇ
ਤਿੰਨ ਤਿੰਨ।
ਛੁੱਟੀਆਂ ਨੇ ਕੱਲ ਨੂੰ?
ਤਿੰਨ ਤਿੰਨ ਛੁੱਟੀਆਂ, ਹੋਰ ਤੀਆਂ ਲਾਉਣੀਆਂ ਨੇ।
ਕੱਲ ਨੂੰ ਆ ਕੱਲੀਓ।
ਨਾ, 3 ਦਿਨ ਦੀਆਂ ਨੇ।
ਤਿੰਨ ਛੁੱਟੀਆਂ।
ਅੱਛਾ।
ਹਾਂ ਚੱਲ ਆਪਾਂ ਚੱਲਾਂਗੇ ਤੀਆਂ ਲਾਉਣ।
ਚਲੋ।
ਹਾਂ ਵੀ ਠੰਡ ਲੱਗਦੀ ਹੈ ਤੇਜਪ੍ਰੀਤ ਉਹ ਦੇ
ਕੱਪੜਾ ਦੇ ਲੱਤਾਂ ਦੇ ਮੈਂ
ਤੇਰੇ ਕੱਪੜਾ ਪੂਰਾ ਮੈਂ
ਡੈਡੀ ਹੋ ਰਹੀ ਆ, ਕਹਿੰਦਾ ਰਜਾਈ ਦੇ ਦੇ।
ਕਹਿੰਦਾ ਮਰ ਜਵੇ ਪਰੇ, ਤਾਂ ਹੀ ਛੱਡ ਕੇ ਗਿਆ ਸੀ, ਤਾਂ ਹੀ ਛੱਡ ਕੇ ਗਿਆ ਸੀ।
ਕਹ ਲੈ ਮੈਂ ਨਾ ਡੈਡੀ, ਫਿਰ ਤੁਸੀਂ ਕਾਹਦੇ ਕਹਿੰਦੇ ਹੋ? ਲੈ ਆ ਏਜਪ੍ਰੀਤ ਦੇਖੋ ਉਧਰ ਕਿੰਨੀਆਂ ਗਾਲਾਂ ਕੱਢੀਆਂ ਹਨਾ।
ਹਾਂ।
ਹਾਂ ਹਾਂ, ਪਾਪਾ ਕਹਿੰਦਾ ਮੈਨੂੰ ਤਾਂ ਕੋਈ ਗਾਲ ਨਹੀਂ ਕੱਢੀ।
ਪੁੱਛਣਾ ਉਹਨੂੰ।
ਆਹ ਤੇ ਮੰਮੀ ਕਹਿੰਦੀ ਇਹ ਕਹਿੰਦਾ ਮਰ ਜਾਵੇ ਹੈ, ਰਜਾਈ ਦੇ ਦੋ।
ਅੱਛਾ।
ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ।
ਜੇ ਛੱਡ ਕੇ ਜਾਂਦਾ ਕਹਿੰਦੀ ਜੇ ਮੈਂ ਬਿਮਾਰ ਸੀ। ਪਹਿਲੇ ਪਹਿਲੇ
ਤੂੰ ਮੰਮੀ ਰੱਬ ਦਾ ਸ਼ੁਕਰ ਕਰ ਵੀ ਵਧੀਆ ਚਲਿਆ ਗਿਆ।
ਪਹਿਲੇ ਪੈਰ ਤੇ ਜ਼ਬਾਨ ਉੱਡੀ ਹੋਈ ਸੀ।
ਚਾ ਕੋਈ ਨਾ, ਫੇਰ ਕੀ ਹੋ ਗਿਆ? ਲੈ ਹੁਣ ਡੈਡੀ, ਹੁਣ ਹੁਣ
ਘੰਟੇ ਮਗਰੋਂ ਜੇ ਗਏ ਬੱਕਾ ਬੰਦ ਕਰਦੇ, ਘੰਟੇ ਮਗਰੋਂ ਫੋਨ ਰੱਖਦਾ, ਫੋਨ ਰੱਖਦਾ।
ਹਾਂ
ਮੈਂ ਨਹੀਂ ਬੋਲਣਾ।
ਹੁਣ ਕਹਿੰਦੇ।
ਫੇਰ ਨਹੀਂ, ਫੇਰ ਰਹਿਣ ਦੇ, ਫੇਰ ਰਹਿਣ ਦੇ। ਫੇਰ ਤਾਂ ਮੈਂ ਜੀ ਲੈ ਜਾਂਦੀ ਆ, ਉਹਨੂੰ ਦਵਾ ਲਿਆਉਣੀ ਆ, ਉਹਦੇ ਸਕੂਲੇ ਵੀ ਤੀਆਂ ਨੇ।
ਉਹ ਮੁੰਡਿਆਂ ਨੂੰ ਮਨਾ ਕੀਤਾ।
ਕੋਈ ਨਾ ਕੁੜੀ ਬਣਾ ਕੇ ਭੇਜ ਦਾਂਗੇ।
ਗੁੱਤ ਕਰ ਦਿਓ, ਗੁੱਤ ਕਰ ਦਿਓ।
ਹੈ ਗੁੱਤ ਪੋਨੀ ਉਹਦੇ ਪਾ ਕੇ, ਪਰਾਂਦੀ ਪਾ ਕੇ ਸਾਰੇ ਕਿਤੇ ਘੁਮਾ ਦੇ।
ਜੇ ਮੁੰਡੇ ਦਾ ਰੁਪਈਆ ਕਢਾ ਲਿਆ।
ਲਿਪਸਟਿਕ ਲਾ ਕੇ।
ਆਹ
ਇੱਧਰ ਮੰਮੀ ਨੂੰ ਘੁਮਾ ਦੇ।
ਪਾਪੇ ਨੂੰ ਵੀ ਲੈ ਕੇ,
ਆਹ।
ਹੈ
ਪਾਪੇ ਨੂੰ ਲੈ ਕੇ ਆਣਾ। ਪਾਪਾ ਇੱਕ ਕੁਛ ਦਵਾ ਦੋ।
ਮੈਨੂੰ ਤਾਂ ਦਵਾਉਂਦਾ ਨਹੀਂ, ਮੈਨੇ ਤਾਂ ਇੱਕ ਕੁਛ ਵੀ ਨਹੀਂ ਲੈ ਕੇ ਆਇਆ। ਲੈ ਕੜੇ ਵੀ ਪਰਮ ਨੂੰ ਅੱਜ ਹਜ਼ਾਰ ਨੂੰ ਲਿਆ ਕੇ ਦਿੱਤੇ ਨੇ।
ਕਿਸੇ ਨੂੰ ਨਹੀਂ ਕੁਛ ਲਿਆਂਦਾ ਮੰਮੀ ਜੀ।
ਫੇ ਤੈਨੂੰ ਕਦੇ ਲਿਆਂਦਾ? ਤੂੰ ਕਿਤੇ ਕੱਲੀ ਵੱਧ ਪ੍ਰਧਾਨ ਆ, ਡੀਸੀ ਲੱਗਿਆ।
ਮੈਂ ਪਾਪੇ ਨੂੰ ਦੇਰ ਰਾਤ ਫੋਨ ਕਰਦੀ। ਤੁਸੀਂ
ਅਸੀਂ ਕਿਹੜਾ ਨਹੀਂ ਕਰਦੇ? ਕੱਢ ਕੇ ਦੇਖ ਕਾਲ ਸੈਂਟਰ ਚੋਂ।
ਫਿਰ ਬੜੇ ਹੋ ਤੁਸੀਂ।
ਚੱਲ ਮੈਨੂੰ ਨਹੀਂ ਪਤਾ, ਮੈਂ ਵੀ ਤਾਂ ਛੋਟੀ ਹੋਈ ਆ, ਮੈਂ ਰੋਣ ਲੱਗ ਜਾਣਾ।
ਮੈਂ ਸਭ ਤੋਂ ਛੋਟੀ ਆ। ਕੋਈ ਇਹ ਜਿਹਾ ਨਹੀਂ ਵੀ ਮੇਰੇ ਤੋਂ ਛੋਟਾ ਹੋਵੇ, ਮੈਂ ਸਭ ਤੋਂ ਛੋਟੀ ਆ।
ਸਭ ਤੋਂ ਛੋਟੀ ਆ ਤਾਂ ਫਿਰ ਤੇਰੀ ਚੱਲੂਗੀ।
ਤੇ ਛੋਟਿਆਂ ਦੀ ਤਾਂ ਮੰਨੀ ਦੀ।
ਮੰਨੀ ਦੀ ਆ।
ਬੜਿਆਂ ਨੇ ਕੀ ਕਰਨਾ?
ਤੂੰ ਐਂ ਕਹਿ ਦੇ ਪਾਪੇ ਨੂੰ ਕਿ ਪਾਪੇ ਇੱਕ ਸੂਟ ਮੇਰਾ, ਇੱਕ ਭੂਆ ਦਾ। ਦੇਖਾਂ ਮੰਨੂ
ਪਾਪੇ ਦੋ ਸੂਟ ਮੇਰੇ, ਮੇਰੇ ਕੱਪੜੇ ਨਹੀਂ ਹੋਣੇ।
ਸਾਨੂੰ ਕਿ ਜਿੱਥੋਂ ਮਰਜ਼ੀ ਲਿਆਈ ਆ। ਜਾ ਭੱਜ।
ਜਾ ਜਾ,
ਭਾਈ ਨੇ ਕਹਿਣਾ ਏਡਾ ਬੜਾ ਪਰਸ ਚੱਕ ਲਿਆ, ਵਿੱਚ ਬੂਟ ਪੀਏ।
ਹਾਂ, ਮੈਂ ਉਹ ਗੱਡੀ ਲਾ।
ਤੂੰ ਵਿੱਚ ਖੋਲ ਕੇ ਜਿਆਦਾ ਉੱਤੇ ਖਰੀਦੇਗੀ ਜਾਂ ਪਤਾ ਲੱਗੂ ਜੇ ਬਿੱਲ ਬਣੂ। ਜਾ
ਨਹੀਂ, ਮੈਂ ਇੱਥੇ ਜਾਣਾ।
ਜਾ ਮੋੜ।
ਕਿੱਥੇ ਆ ਮੈਨੂੰ ਪਤਾ ਨਹੀਂ,
ਫੇ ਗੱਲ ਤਾਂ ਉਹੀ ਆ ਨਾ, ਗੱਲ ਤਾਂ ਤੇਰੇ ਜਾਣ ਤੇ ਡਿਪੈਂਡ ਆ ਵੀ ਸਾਡੇ ਲਈ ਨਹੀਂ ਲੈ ਕੇ ਆਉਣੇ, ਆਪਦੇ ਲਈ ਲੈ ਕੇ ਆਉਣੇ ਨੇ।
ਦੇਖ
ਜਾਂ ਆਪਦੇ ਲਈ ਲੈ ਆ।
ਮੈਨੂੰ ਦੁਕਾਨ ਹੀ ਨਹੀਂ ਪਤਾ।
ਪਤਾ ਤੈਨੂੰ ਫਿਰ ਕੀ ਆ, ਸੂਟਾਂ ਦਾ ਇੱਥੋਂ ਪਤਾ ਲੱਗਦਾ ਤੈਨੂੰ।
ਯਾਰ ਬਸ ਕਰੋ, ਕਾਹਦਾ ਸੂਟਾਂ ਲਈ ਇਹ ਕਹਤਾ ਹੂੰ।
ਚੱਲ ਫਿਰ ਚੱਲ, ਕਹੇ ਜਿਹਾ ਲੈਣਾ ਤੈਨੂੰ।
ਨਾ ਚਿੱਟੇ ਕਲਰ।
ਰਾਤ ਕਾਹਤੇ ਨਹੀਂ ਫੋਨ ਕੀਤਾ ਮੈਂ ਮੈਨੂੰ?
ਮੈਨੂੰ ਕਿਹੜਾ ਪਤਾ ਸੀ, ਬਾਅਦ ਚ ਮੈਨੂੰ ਪਤਾ ਲੱਗਿਆ ਤੀਆਂ ਨੇ।
ਤੈਨੂੰ ਇੰਨਾ ਤਾਂ ਪਤਾ ਨਹੀਂ, ਤੈਨੂੰ ਇੰਨਾ ਤਾਂ ਪਤਾ ਸੀ ਭੂਆ ਨੇ ਆਉਣਾ,
ਪਤਾ ਨਹੀਂ ਸੀ ਮੈਨੂੰ।
ਤੈਨੂੰ ਦੱਸਿਆ ਹੀ ਨਹੀਂ।
ਨਹੀਂ
ਦੇਖਿਆ, ਤੇਰੇ ਤੋਂ ਸਾਰਾ ਓਲਾ ਰੱਖਦੇ ਨੇ। ਦੇਖਿਆ, ਪਿਆਰ ਆਪਾਂ ਦੋਨਾਂ ਨੂੰ ਨਹੀਂ ਕਰਦੇ, ਮੈਨੂੰ ਵੀ ਨਹੀਂ ਕਰਦੇ ਨਾ ਤੈਨੂੰ ਕਰਦੇ ਨੇ।
ਜੇ ਮੇਰੇ ਮਾਰਦਾ ਉਹਨੂੰ ਨਹੀਂ ਕੁਛ ਕਹਿਣਾ, ਜੇ ਮੈਂ ਉਹਨੂੰ ਕਹਿ ਵੀ ਦਿੰਦੀ ਮੈਂ ਮਾਰ।
ਹੈਂ, ਦੇਖ ਲੈ, ਮੈਨੂੰ ਸਾਰੇ ਹੀ ਮਾਰਦੇ ਨੇ, ਮੈਨੂੰ ਇਹਨਾਂ ਨੂੰ ਕੋਈ ਰੋਕਦਾ? ਆ ਲਾਲ ਪਿਆ ਲਾਡਲੀ ਰੱਖਦਾ ਦੀ ਦੂਜੀ ਧੀ ਨੂੰ।
ਤਵੇ ਚੌਣਿਆਂ ਨੇ
ਲੈ ਕੇ ਉਧਰ ਨੂੰ ਘੁਮਾ ਦੇ।
ਮਸ਼ੀਨ ਲੈ ਕੇ ਜਾਂਦੇ ਨੇ। ਕਹਿੰਦੀ ਕੱਪੜੇ ਲੈਣ ਕਰਨ ਜਾਣਾ। ਵੀ ਬਹੁਤ ਆ।
ਗਰਮੀ ਪੈ
ਅਰੇ ਬਾਈ ਕਹਾਂ, ਬਾਏ
ਬਾਏ ਕਰਦੇ ਫਿਰ।
ਬਾਏ ਕਰ।
ਬਾਏ।
ਮਸ਼ੀਨ ਲਾ ਲਈ ਉਧਰ।
ਹਾਂ,
ਭੂਆ ਕਹਿੰਦੀ
ਗਰਮੀ ਬਹੁਤ।
ਇੱਥੇ ਪਾਊਡਰ ਲਾ ਦੇ, ਬੜਾ ਜੜੀ ਜਾਂਦੀ ਹੈ।
ਲੜ ਲਈ, ਹੋ ਗਿਆ ਕੰਮ ਕੰਪਲੀਟ?
ਹੁਣ ਕਦ ਜਾਣਾ?
ਹਾਂ,
ਹਾਂ, ਮੈਂ ਕਹ ਰੱਖਿਆ ਜੇ ਨਹੀਂ ਪੀਣਾ।
ਪੁੱਛ ਲੈ ਭੂਆ ਨੂੰ।
ਮੰਮੀ ਹੋਰ ਪੀਣਾ?
ਵੈਸੇ
ਹਾਂ, ਉੱਥੇ ਪਾ ਦੇ ਗਲਾਸ ਚ ਪੁੱਤ ਦਾਦੀ ਨੂੰ। ਆ ਲੈ ਬਾਬੂ।
ਉੱਥੇ ਰੱਖ ਦੇ ਭਾਬੀ ਬੈੱਡ ਤੇ।